ਆਮ ਆਦਮੀ ਪਾਰਟੀ ਵੱਲੋਂ ਇੱਕ ਗਾਰੰਟੀ ਦਿੱਤੀ ਗਈ, ਉਸ ਗਾਰੰਟੀ ਦੇ ਆਧਾਰ ਦੇ ਉੱਤੇ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਗਾਰੰਟੀ ਦਿੱਤੀ ਗਈ। ਹਾਲਾਂਕਿ ਪੰਜਾਬ ਦੇ ਵਿੱਚ ਅਜੇ ਤੱਕ ਉਹ ਜਾਰੀ ਨਹੀਂ ਹੋਈ, ਪਰ ਦਿੱਲੀ ਦੇ ਵਿੱਚ ਉਹ ਜਾਰੀ ਕਰ ਦਿੱਤੀ ਗਈ ਹੈ ਜਦੋਂ ਦਿੱਲੀ ਦਾ ਬਜਟ ਲਿਆਂਦਾ ਗਿਆ। ਵਿਧਾਨ ਸਭਾ ਦੇ ਵਿੱਚ ਇਹ ਹੁਕਮ ਜਾਰੀ ਹੁੰਦਾ ਹੈ, ਹਾਲਾਂਕਿ ਪੰਜਾਬ ਦੇ ਵਿੱਚ ਅਜੇ ਤੱਕ ਨਹੀਂ ਹੋਇਆ। ਪਰ ਇੱਥੇ ਗੱਲ ਕਰਨ ਜਾ ਰਹੇ ਹਾਂ ਵਿਰੋਧੀ ਪਾਰਟੀਆਂ ਦੀ, ਵਿਰੋਧੀ ਪਾਰਟੀਆਂ ਵਿੱਚੋਂ ਵੀ ਵਿਸ਼ੇਸ਼ ਕਾਂਗਰਸ ਪਾਰਟੀ ਦੀ। ਇੱਥੋਂ ਤੱਕ ਇਲਜ਼ਾਮ ਲੱਗੇ ਨੇ ਇਸ ਸਕੀਮ ਦੇ ਆਧਾਰ ਦੇ ਉੱਤੇ ਕਿ ਔਰਤਾਂ ਦਾ ਵੋਟ ਖਰੀਦਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਕਰ ਰਹੀ ਹੈ। ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਔਰਤਾਂ ਦਾ ਵੋਟ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਇਹ ਇਲਜ਼ਾਮ ਲਗਾਏ ਗਏ ਸਨ। ਪਰ ਹੁਣ ਕਾਂਗਰਸ ਪਾਰਟੀ ਆਪ ਕੀ ਕਰਦੀ ਨਜ਼ਰ ਆ ਰਹੀ ਹੈ? ਕਾਂਗਰਸ ਪਾਰਟੀ ਦੇ ਵੱਲੋਂ ਹਾਲ ਹੀ ਦੇ ਵਿੱਚ, ਖਾਸ ਕਰਕੇ ਰਾਹੁਲ ਗਾਂਧੀ ਵੱਲੋਂ ਹਾਲ ਹੀ ਦੇ ਵਿੱਚ ਮਹਿਲਾਵਾਂ ਨੂੰ ਐਮਪਾਵਰ ਕਰਨ ਦੇ ਵਾਸਤੇ ਕੁਝ ਗਾਰੰਟੀਜ਼ ਦਿੱਤੀਆਂ ਗਈਆਂ ਨੇ। ਉਹਨਾਂ ਗਾਰੰਟੀਜ਼ ਦੇ ਵਿੱਚ ਸਭ ਤੋਂ ਪਹਿਲੀ ਗਾਰੰਟੀ ਜਿਹੜੀ ਮਹਾਲਕਸ਼ਮੀ ਗਾਰੰਟੀ ਹੈਗੀ ਆ, ਉਸ ਦੇ ਆਧਾਰ ਦੇ ਉੱਤੇ ਔਰਤਾਂ ਨੂੰ ਪੈਸੇ ਦੇ ਦਿੱਤੇ ਜਾਣਗੇ ਹਰ ਮਹੀਨੇ। ਸਾਲਾਨਾ ਪੱਧਰ ਦੇ ਉੱਤੇ ਇੱਕ ਰਕਮ ਤਿਆਰ ਕੀਤੀ ਗਈ ਹੈ ਔਰ ਉਹ ਰਕਮ ਇੱਕ ਲੱਖ ਰੁਪਏ ਦੀ ਹੈ, ਯਾਨੀ ਕਿ ਔਰਤਾਂ ਨੂੰ ਸਾਲਾਨਾ ਇੱਕ ਲੱਖ ਰੁਪਇਆ ਦਿੱਤਾ ਜਾਵੇਗਾ। ਪਰ ਕਿਹੜੀਆਂ ਔਰਤਾਂ ਨੂੰ? ਜਿਹੜੀਆਂ ਔਰਤਾਂ ਗਰੀਬ ਪਰਿਵਾਰ ਨਾਲ ਤਾਲੁਕ ਰੱਖਦੀਆਂ ਨੇ, ਜਿਹੜੀਆਂ ਆਰਥਿਕ ਪੱਖੋਂ ਗਰੀਬ ਨੇ, ਉਹਨਾਂ ਨੂੰ ਸਾਲਾਨਾ ਇੱਕ ਲੱਖ ਰੁਪਇਆ ਦੇਣ ਦਾ ਵਾਅਦਾ ਕਾਂਗਰਸ ਸਰਕਾਰ ਬਣਨ ਦੇ ਉੱਤੇ ਕਰਦੀ ਪਈ ਹੈ। ਯਾਨੀ ਕਿ ਕਾਂਗਰਸ ਦਾ ਦਾਅਵਾ ਹੈ ਕਿ ਜੇ ਕਾਂਗਰਸ ਦੀ ਸਰਕਾਰ ਬਣੇਗੀ ਤਾਂ ਔਰਤਾਂ ਨੂੰ, ਗਰੀਬ ਔਰਤਾਂ ਨੂੰ ਸਾਲਾਨਾ ਇੱਕ ਲੱਖ ਰੁਪਈਆ ਦਿੱਤਾ ਜਾਵੇਗਾ। ਔਰ ਇਸ ਮਾਮਲੇ ਨੂੰ ਲੈ ਕੇ ਸਵਾਲ ਕਾਂਗਰਸ ਦੇ ਉੱਤੇ ਖੜੇ ਹੁੰਦੇ ਨੇ ਕਿ ਕੀ ਹੁਣ ਕਾਂਗਰਸ ਔਰਤਾਂ ਦੇ ਵੋਟ ਨਹੀਂ ਖਰੀਦਣਾ ਚਾਹ ਰਹੀ? ਕੀ ਕਾਂਗਰਸ ਪਾਰਟੀ ਦੇ ਵੱਲੋਂ ਲੱਖ ਰੁਪਈਆ ਔਰਤਾਂ ਨੂੰ ਦੱਸ ਕੇ ਵੋਟ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ? ਰਾਹੁਲ ਗਾਂਧੀ ਵੱਲੋਂ ਐਲਾਨੀਆਂ ਇਹਨਾਂ ਗਾਰੰਟੀਆਂ ਦਾ ਅਸਲ ਕਾਰਨ ਕੀ ਹੈ? ਕੀ ਉਹ ਗਰੀਬ ਔਰਤਾਂ ਦੀ ਦਰਅਸਲ ਮਦਦ ਕਰਨਾ ਚਾਹੁੰਦੇ ਨੇ ਜਾਂ ਫਿਰ ਇਹ ਸਿਰਫ ਵੋਟਾਂ ਬਟੋਰਨ ਦਾ ਇੱਕ ਤਰੀਕਾ ਹੈ? ਉਹੀ ਇਲਜ਼ਾਮ ਜਿਹੜੇ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਜਾ ਰਹੇ ਸੀ ਕਿ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇ ਕੇ ਔਰਤਾਂ ਦੀ ਵੋਟ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਉਹੀ ਚੀਜ਼ਾਂ ਕਾਂਗਰਸ ਦੀ ਪਾਰਟੀ ਹੁਣ ਕਰਦੀ ਨਜ਼ਰ ਆ ਰਹੀ ਹੈ? ਇਹਦਾ ਇੱਕ ਹਵਾਲਾ ਹਿਮਾਚਲ ਪ੍ਰਦੇਸ਼ ਦੀ ਸੁੱਖੂ ਸਰਕਾਰ ਵੀ ਹੈ, ਜਿਸ ਸਰਕਾਰ ਨੇ ਹਰ ਮਹੀਨੇ ਔਰਤਾਂ ਨੂੰ ਪੈਸੇ ਦੇਣ ਦੀ ਗੱਲ ਕੀਤੀ ਆ ਔਰ ਉਹ ਪਾਸ ਵੀ ਕਰ ਦਿੱਤਾ ਗਿਆ ਜਦੋਂ ਬਜਟ ਸੈਸ਼ਨ ਸੀਗਾ। ਬਜਟ ਸੈਸ਼ਨ ਦੇ ਵਿੱਚ ਇਹ ਪਾਸ ਕਰ ਦਿੱਤਾ ਜਾਂਦਾ ਆ। ਹਰ ਮਹੀਨੇ ਔਰਤਾਂ ਨੂੰ ਡੇਢ ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ ਜਾਂਦਾ ਸੁੱਖੂ ਸਰਕਾਰ ਵੱਲੋਂ ਔਰ ਇਸੇ ਦੇ ਵਿੱਚ ਬਿਰਧ ਔਰਤਾਂ ਦਾ ਜ਼ਿਕਰ ਕੀਤਾ ਗਿਆ। ਸੱਠ ਸਾਲ ਤੋਂ ਜ਼ਿਆਦਾ ਦੀ ਉਮਰ ਦੀਆਂ ਔਰਤਾਂ ਨੂੰ ਪੈਸੇ ਦਿੱਤੇ ਜਾਣਗੇ, ਹਿਮਾਚਲ ਪ੍ਰਦੇਸ਼ ਸਰਕਾਰ ਦਾ ਇਹ ਵਾਅਦਾ ਆ। ਔਰ ਦੂਜੇ ਪਾਸੇ ਕਾਂਗਰਸ ਜਿਹੜੀ ਹੈ, ਕਾਂਗਰਸ ਪਾਰਟੀ ਜਿਹੜੀ ਹੈ, ਉਹ ਇਹ ਵਾਅਦਾ ਕਰ ਰਹੀ ਹੈ ਕਿ ਸਰਕਾਰ ਬਣਨ ਤੇ ਔਰਤਾਂ ਨੂੰ ਇੱਕ ਲੱਖ ਰੁਪਈਆ ਸਾਲਾਨਾ ਦਿੱਤਾ ਜਾਵੇਗਾ, ਜਿਹੜੀਆਂ ਗਰੀਬ ਔਰਤਾਂ ਨੇ ਉਹਨਾਂ ਨੂੰ। ਖੈਰ, ਹੁਣ ਇੱਥੇ ਆਪਣੇ ਆਪ ਹੀ ਉਹ ਸਾਰੀਆਂ ਗੱਲਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਕਹੀਆਂ ਗਈਆਂ, ਉਹ ਆਪਣੇ ਆਪ ਉੱਤੇ ਵੀ ਢੁਕਦੀਆਂ ਨਜ਼ਰ ਆ ਰਹੀਆਂ ਨੇ ਕਿ ਕੀ ਹੁਣ ਕਾਂਗਰਸ ਵੀ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਸਮਾਂ ਦੱਸੇਗਾ। ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਹੈ, ਕੌਣ ਜੇਤੂ ਹੁੰਦੀ ਹੈ, ਉਹ ਆਖਰਕਾਰ ਸਮੇਂ ਦੇ ਉੱਤੇ ਨਿਰਭਰ ਕਰਦਾ ਹੈ। ਪਰ ਕੀ ਇਹੋ ਜਿਹੀਆਂ ਗਾਰੰਟੀਆਂ ਦੇ ਕੇ ਵਿਰੋਧੀ ਧਿਰਾਂ ਆਪ ਹੀ ਫਿੱਕੀਆਂ ਪੈਂਦੀਆਂ ਨਜ਼ਰ ਨਹੀਂ ਆ ਰਹੀਆਂ? ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.